ਤੁਹਾਨੂੰ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਕਥਾ ਵਿਚਾਰ ਸੁਣਨ ਨੂੰ ਮਿਲਦੀ ਨੇ ਇਸ ਚੈਨਲ ਤੇ ਤੁਹਾਨੂੰ ਜਿਹੜੇ ਕਥਾ ਵਿਚਾਰ ਆ ਉਹ ਸ਼ਾਮ ਦੇ ਟਾਈਮ ਜਿਹੜੀ ਕਿ 5 ਵਜੇ ਤੋਂ ਬਾਅਦ ਹਰ ਰੋਜ਼ ਇਸ ਚੈਨਲ ਤੇ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਕਥਾ ਵਿਚਾਰ ਤੁਹਾਨੂੰ ਸੁਣਨ ਨੂੰ ਮਿਲਣਗੇ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਨਾਲ ਹੀ ਦਿੱਤਾ ਘੰਟੀ ਦਾ ਬਟਨ ਵੀ ਦਬਾ ਦਿਓ ਤਾਂ ਕਿ ਜਦੋਂ ਹੀ ਨਵੀਂ ਕੋਈ ਵੀਡੀਓ ਅਪਲੋਡ ਹੁੰਦੀ ਆ ਸਭ ਤੋਂ ਪਹਿਲਾਂ ਜਿਹੜਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚੇ ਤੇ ਇਸ ਚੈਨਲ ਦੇ ਨਾਲ ਜੁੜ ਕੇ ਤੁਸੀਂ ਵੀ ਆਪਣੇ ਪੁਣ ਦੇ ਭਾਗੀ ਬਣੋ ਤਾਂ ਕਿ ਛਤ ਤੋਂ ਜ਼ਿਆਦਾ ਜਿਆਦਾ ਕਰਵਾਣੀ ਦਾ ਕਥਾ ਵਿਚਾਰ ਹੈਗੀ ਆ ਹੋਰ ਵੀ ਸਿੱਖ ਸੰਤ ਤਤਕ ਤੱਕ ਪਹੁੰਚਣਾ ਤੇ ਉਹ ਵੀ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਇਸ ਕਰਵਾਣੀ ਤੋਂ ਲਾਹ ਲੈ ਸਕਣਾ ਬਾਈਕਰ ਚਿਕਾ ਖਾਲਸਾ ਬਾਈਕਰ ਚਿਕੀ ਫਤਿਹ ਧੰਨਵਾਦ ਜੀ ਅੰਦਰ ਦੇ ਟੱਟ ਤੇ ਇਹਦੀ ਕੁਟਿਆ ਸੀ ਇੱਕ ਦਿdre ਦੂਰ ਗਿਆ ਜਦ ਵਾਪਸੀ ਤੇ ਆਇਆ ਤੇ ਸਮੁੰਦਰ ਕਿਧਰੇ ਚੜਿਆ ਉਸ ਦੀ ਇੱਕ ਲਹਿਰ ਨੇ ਉਸ ਦੀ ਕੁਟਿਆ ਸਾਰੀ ਬਰਬਾਦ ਕਰ ਦਿੱਤੀ ਜਿੱਥੇ ਤੱਕ ਉਸ ਦੀਆਂ ਲਹਿਰਾਂ ਆਉਂਦੀਆਂ ਸਨ ਹਮੇਸ਼ਾ ਉਸ ਤੋਂ ਅੱਗੇ ਆ ਗਏ ਆ ਉਸ ਦਿਨ ਕੁਟੀਆਂ ਬਰਬਾਦ ਹੋ ਗਈ। ਤੋ ਇਸ ऋषि ਨੂੰ ਸਮੁੰਦਰ ਤੇ ਗੁੱਸਾ ਆਇਆ। ਮੈਂ ਦੇਖੇ ਕਿ ਸਾਨਾਨਾਂ ਨੂੰ ਅਜੇ ਭਾਰਤ ਵਿੱਚ ਬੈਲ ਚੱਲਦੇ ਨੇ ਹਲ ਦੇ ਚ ਗੁੱਸਾ ਬੈਲਾਂ ਤੇ ਵੀ ਆਉਂਦਾ ਹੈ ਮਾਂ ਬੈਂਡ ਦੀਆਂ ਗੱਲਾਂ ਬੈਲਾਂ ਨੂੰ ਕੱਢਣ ਲੱਗ ਪੈਂਦੇ ਨੇ। ਅੱਦ ਹੋ ਗਈ। ਮੈਂ ਸਭ ਦੇਖੇ ਸਾਈਕਲ ਤੋਂ ਡਿੱਗ ਕੇ ਮਨੁੱਖ ਸਾਈਕਲ ਨੂੰ ਵੀ ਗੱਲਾਂ ਕਰਨ ਲੱਗ ਪੈਂਦੇ ਨੇ। ਮੈਂ ਐਸਾ ਦੇਖਿਆ ਕਾਰ ਖਰਾਬ ਹੋ ਗਈ ਤੇ ਉਹਨੂੰ ਵੀ ਗਾਲਾਂ ਕੱਢਣ ਲੱਗ ਪੈਂਦੇ ਮਹਿਰਾਨਾ ਕ੍ਰੋਧ ਕਾਰ ਤੇ ਕ੍ਰੋਧ ਆ ਗਿਆ ਤੁਨ ਕਾਰ ਨੂੰ ਗਾਲਾਂ ਰਸਤੇ 'ਚ ਰੋਕ ਖੜਾ ਕਰ ਦਿੱਤਾ ਐ ਜਿਹਨੇ ਜਾਂਦੀ ਨਹੀਂ ਚੱਲਦੀ ਨਹੀਂ ਖਰਾਬ ਹੋ ਗਈ ਹੈ ਸਾਈਕਲ ਤੋਂ ਡਰ ਗਿਆ ਹੁਣ ਸਾਈਕਲ ਨੂੰ ਗਾਲਾਂ ਤੇ ਮੈਂ ਦੇਖੇ ਨੇ ਕਿਸਾਨ ਬੈਲਾਂ ਨੂੰ ਗਾਲਾਂ ਕੱਢਦੇ ਨੇ ਬੜੀਆਂ ਕੁੱਠੀਆਂ ਗਾਲਾਂ ਬੜੀਆਂ ਗੰਧੀਆਂ ਗਾਲਾਂ ਹੈਰਾਨਗੀ ਬੈਲਾਂ ਨੂੰ ਪੈ ਗਾਲਾਂ ਕੱਢਦੇ ਖੈਰੇ ਤੇ ਵਿਚਾਰ ਜੋ ਹੈ ਗੱਲ ਆ ਗਈ ਤੋ ਤਮਲਨਾਡ ਦੇ ਸਮਹਾਨ ઋષਿ ਨੂੰ ਸਮੁੰਦਰ ਤੇ ਗੁਸਾ ਆਇਆ ਕਰੋਧ ਆ ਗਿਆ ਇਹ ਢਾਈ ਚੁੱਲੀਆਂ ਦੇ ਸਮੁੰਦਰ ਨੂੰ ਪੀ ਗਿਆ ਫਿਰ ਇਸ ਨੇ ਖਾਰਜ ਕੀਤਾ ਤੇ ਸਮੁੰਦਰ ਇਸ ਤਰ੍ਹਾਂ ਖਾਰਾ ਹੋ ਗਿਆ ਨਮਕੀਨ ਹੋ ਗਿਆ ਇੰਜ ਹੋ ਗਿਆ ਤੇ ਪਿਛਲੇ ਕੋਈ 4-5 ਸਾਲ ਪਹਿਲੇ ਭਾਰਤ ਦੇ ਜ ਰਾਮਾਇਣ ਟੈਲੀਕਾਸਟ ਹੋਈ ਪੂਰਾ ਇੱਕ ਸਾਲ ਇਹ ਦ੍ਰਿਸ਼ ਮੈਂ ਆਪਣੀ ਅੱਖਾਂ ਨਾਲ ਦੇਖਿਆ ਮੈਨੂੰ ਪੂਰੀ ਰਾਵਣਤ ਦੇਖਣ ਨੂੰ ਨਹੀਂ ਮਿਲੀ ਸੀ ਇਤਵਾਰ ਵਾਲੇ ਦਿਨੇ 10 ਤੋਂ 11 ਕੇ ਪਤਨੇ ਨਾਉਂ ਤੋਂ 10 ਦਿਖਾਂਦੇ ਸ਼ਣ ਕਿਧਰੇ ਕਿਧਰੇ ਮੈਨੂੰ ਵੇਲ ਮਿਲ ਜਾਈ ਜਾਂ ਮੇਰਾ ਸਮਾਂ ਇਤਵਾਰ ਵਾਲੇ ਦਿਨ ਕਿਧਰੇ 11 12 ਹੋਵੇ ਤਾਂ ਮੈਨੂੰ ਦੇਖਣ ਦਾ ਮੌਕਾ ਮਿਲ ਜਾਂਦਾ ਸੀ ਹైదరాబాద్ ਵਿੱਚ ਮੈਨੂੰ ਦੇਖਣ ਦਾ ਮੌਕਾ ਮਿਲ ਗਿਆ ਮੈਨੂੰ ਖੈਨ ਲੱਗ ਗਿਆ ਨਹੀਂ ਤੁਹਾਡਾ ਟਾਈਮ ਅਖੀਰ ਉਹਦੇ ਚ 12 ਤੋਂ 1 ਹੋਵੇਗਾ ਮੈਂ ਕਿ ਠੀਕ ਹੈ ਫਿਰ ਮੈਂ ਅਜ ਰਾਮੈਣ ਦੇਖਦਾ ਥੋੜਾ ਜਿਹਾ ਉਸ ਦਿਨ ਫਿਰ ਇਹ ਦ੍ਰਿਸ਼ ਸੀ ਤਾਮਿਲਨਾਡ ਦੇ ਸ੍ਰੀਸ਼ੀ ਨੂੰ ਗੁੱਸਾ ਆਇਆ ਢਾਈ ਚੁੱਲੀਆਂ 'ਚ ਇਹ ਸਮੁੰਦਰ ਨੂੰ ਪੀ ਗਿਆ ਐਸਾ ਦਿਖਾਇਆ ਗਿਆ ਮੈਂ ਕਿ ਹੱਦ ਹੋ ਗਈ ਗਿਆਨ ਵਿਗਿਆਨ ਕਿੱਥੇ ਦਾ ਪਹੁੰਚ ਗਿਆ ਇਹ ਢਾਈ ਚੁੱਲੀਆਂ 'ਚ ਸਮੁੰਦਰ ਨੂੰ ਪੀ ਗਿਆ ਪੁਰਾਣਕ ਅਸੀਫ ਸਦੀ ਇਹ ਸਾਖੀਆਂ ਅੱਜ ਗਿਆਨ ਵਿਗਿਆਨ ਤੇ ਪੂਰੀਆਂ ਨਹੀਂ ਉਤਰਦੀਆਂ ਜਿੰਨੇ ਪੁਰਾਣੇ ਧਰਮ ਗ੍ਰੰਥ ਜਿੰਨੇ ਪੁਰਾਣੇ ਉਤਨੇ ਬਚਕਾਨੇ ਜਿੰਨੇ ਨਵੀਨ ਉਤਨੇ ਉਹ ਨੱਚ ਤਾਜ਼ਗੀ ਉਤਨੇ ਉਹ ਗਿਆਨ ਵਿਗਿਆਨ ਤੇ ਸਮੇਂ ਤੇ ਪੂਰੇ ਉਤਰਦੇ ਨੇ ਤੇ ਸਭ ਤੋਂ ਨਵੀਨ ਯੰਗੀ ਕੈਲਸ ਯੋਗ ਦੇ ਗ੍ਰੰਥ ਦਾੰਡੂ ਗੁਰਵਰਨ ਸਾਹਿਬ ਜੀ ਮਹਾਰਾਜ ਗਿਆਨ ਵਿਗਿਆਨ ਸਮੇਂ ਦੀ ਕਸੌਟੀ ਤੇ ਪੂਰੇ ਉਤਰਦੇ ਨਾ ਸਮਾਂ ਪਛਾੜ ਸਕਦਾ ਨਾ ਗਿਆਨ ਨਾ ਵਿਗਿਆਨ ਪੁਰਾਣਿਕ ਪ੍ਰਸੰਗ ਨੇ ઋષਿ ਗੌਕੜ ਦਾ ਜਨਮ ਗਉਤ ਹੋਇਆ ઋષਿ ਮਾਂਡਵ ਦਾ ਜਨਮ ਮੈਂਡਕੀ ਤੋਇਆ ઋષਿ ਮਛੰਦਰਨਾਥ ਦਾ ਜਨਮ ਮਛੀ ਤੋਇਆ ਹੈਰਾਨਗੀ ਦੀ ਗੱਲ ਹੈ ਸਾਰੇ ઋષਿ ਮੁਨੀ ਪਸ਼ੂਆਂ ਤੋਂ ਹੀ ਪੈਦਾ ਹੁੰਦੇ ਰਹੇ कैर प्राकृतिक गल मैं इस वास्ते कह रहे हैं कि जितने तुसी पिछे चले जाओगे ऐसिया ज्ञान विज्ञान समय त पूरी नहीं उतर दिया, तो जब पूरी नहीं उतर दिया, तो धर्म बारे घिरना पैदा होती है धर्म बारे पाई कुछ धर्म है तो धर्म तो बागियाना तबीयत उजागर होती है ਅਗਰ ਕਿਸੇ ਹਿੰਦੂ ਨੌਜਵਾਨਾਂ ਦੀ ਨਹੀਂ ਹੋਈ ਤੇ ਅਜੇ ਪੁਰਾਣ ਪੜੇ ਨਹੀਂ ਹੋਣਗੇ ਅਜੇ ਸਾਖੀਆਂ ਉਹਨਾਂ ਦੇ ਸਾਹਮਣੇ ਨਹੀਂ ਆਈਆਂ ਹੋਣਗੀਆਂ ਜਿਸ ਦਿਨ ਆ ਜਾਣਗੇ ਤਾਂ ਬਾਗੀ ਹੋਣਗੇ ਔਰ ਕੀ ਹੋਣਗੇ ਖੈਰ ਇਹ ਤੇ ਮੈਂ ਵਿਚਕਾਰ ਸੁਤੇ ਸਿੱਧ ਜੋ ਹੈ ਸੁਭਾਵਕ ਸਾਹਮਣੇ ਜੋ ਹੈ ਗੱਲ ਆ ਗਈ ਇਹ ਸਦੀ ਸਿਆਣੀ ਸਦੀਏ ਤੇ ਸਿਆਣਾ ਮਨੁੱਖੀ ਕਹਿੰਦੇ ਨੇ ਬਹੁਤ ਪਰਬਲ ਲੋਭੀ ਹੁੰਦਾ ਹੈ ਮੂਡ ਇਤਨਾ ਨਹੀਂ ਹੁੰਦਾ ਲੋਭ ਲਈ ਸਿਆਣਪ ਚਾਹੀਦੀ ਹੈ। ਲੋਭ ਲਈ ਬੜਾ ਗਿਆਨ ਚਾਹੀਦਾ ਹੈ। ਔਰ ਸਿਆਣੀਆਂ ਕੌਮਾਂ ਬਹੁਤ ਲੋਭੀ ਕੌਮਾਂ ਹੁੰਦੀਆਂ ਨੇ ਸਿਆਣਾ ਮਨੁੱਖ ਬੜਾ ਲੋਭੀ ਮਨੁੱਖ ਹੁੰਦਾ ਹੈ। ਇਹ ਧਰਮ ਕਹਿੰਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇਸ ਸਦੀ ਦੀ ਮੂਲ ਬਿਮਾਰੀ ਮਨੁੱਖ ਦੀ ਲੋਭ। ਤੇ ਹੁਣ ਪਤਾ ਹੈ ਪਾਪ ਕਰਾਂਗੇ ਤੇ ਨਫਾ, ਉਹਨਾਂ ਕਰਾਂਗੇ ਤੇ ਨੁਕਸਾਨ। ਸੱਚ ਬੋਲਣ ਦੇ ਵਿੱਚ ਘਾਟਾ ਹੈ ਝੂਠ ਬੋਲਣ ਦੇ ਵਿੱਚ ਨਫਾ। ਤਾਂ ਮਨੁੱਖ ਨੂੰ ਨਫਾ ਚਾਹੀਦਾ ਹੈ। ਪਾਪ ਉਹਦੀ ਗੱਲ ਨਹੀਂ ਹੈ। ਜੇ ਇਤਨਾ ਪਤਾ ਚਲ ਜਾਏ ਪੁੰਨ ਦੇ ਵਿੱਚ ਨਫਾ ਹੈ ਤਾਂ ਹਰ ਬਸ਼ਰ ਨੇ ਪੁੰਨ ਕਰਨਾ ਹੈ। ਪਰ ਚੁਕੇ ਪਤਾ ਹੈ ਪੁੰਨ ਦੇ ਵਿੱਚ ਨਫਾ ਕੋਈ ਨਹੀਂ। ਦੁਨਿਆਵੀ ਨਫਾ ਤੇ ਨਹੀਂ ਹੈ। ਤੇ ਫਿਰ ਕਿਉਂ ਕਰੀਏ? ਤਾਂ ਫਿਰ ਲੋਭ ਕਰਕੇ ਪਾਪ ਕਰਦੇ ਔਰ ਪਤਾ ਹੈ। ਕਬੀਰ ਕਹਿੰਦੇ ਨੇ ਤੇ ਅਸੀਂ ਮੰਨ ਹੀ ਨਹੀਂ ਸਕਦੇ ਇਸ ਨੂੰ ਪਤਾ ਹੀ ਨਹੀਂ ਕਬੀਰ ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ ਕਾਹੇ ਕੀ ਕੁਸਲਾਤ ਹਾਥ ਦੀਪ ਕੋਏ ਪਰੇ ਜਾਣਦਾ ਹੈ ਮਨ ਐਸਾ ਨਹੀਂ ਹੈ ਕਿ ਮੈਂ ਗਲਤ ਕਰ ਰਿਹਾ ਹਾਂ ਪਤਾ ਹੈ ਤੇ ਜਦ ਗਲਤ ਕਰ ਰਹੇ ਆ ਤੋ ਤੇ ਫਿਰ ਬੋਗੇਗਾ ਕੌਣ ਤੋ ਹੀ ਬੋਗੇਗਾ ਪਰ ਕਹਿੰਦਾ ਅੱਜ ਕਰ ਰਹੇ ਆ ਅੱਜ ਦਾ ਤੇ ਰਸ ਲੈ ਲਵਾਂਗਾ ਜਦ ਪਹੁੰਚਾਂਗਾ ਦੇਖਾਂਗਾ। ਬਸ ਇਸ ਆਧਾਰ ਤੇ ਅਨਰਥ ਚੱਲਦਾ ਹੈ, ਪਾਪ ਚੱਲਦਾ। ਕਬੀਰ ਮਨ ਜਾਣਤ ਸਭ ਬਾਤ ਜਾਣਤ ਹੀ ਉਹ ਗਣ ਕਰੇ। ਕਾਹੇ ਕੀ ਕੁਸਲਾਤ ਹਾਥ ਦੀਪ ਕੋ ਐ ਪਰੈ। ਜੇ ਕਿਦਰੇ ਇਤਨਾ ਵੀ ਜਾਣ ਲਵੇ ਕਿ ਜੋ ਕੁਝ ਕਰ ਰਿਹਾ ਉਸ ਦਾ ਅੰਜਾਮ ਹੁਣੇ ਹੀ ਉਸ ਨੂੰ ਦਿਖਾਈ ਦੇਵੇ ਹੁਣ ਇਸੇ ਵਗੈਰਾ ਅਜੇ ਉਸ ਨੂੰ ਰਸ ਦਿਖਾਈ ਦਿੰਦਾ ਹੈ ਅਗਰ ਪਾਪ ਦੇ ਚ ਰਸ ਨਾ ਹੁੰਦਾ ਤੋ ਕਿਸੇ ਨੇ ਵੀ ਨਹੀਂ ਕਰਨਾ ਸੀ ਇਹ ਵੀ ਮੈਰਜ਼ ਕਰਦੇ ਹਾਂ ਅਜੇ ਇਸ ਨੂੰ ਨਫਾ ਦਿਖਾਈ ਦਿੰਦਾ ਔਰ ਵਾਕਈ ਪਾਪ ਦੇ ਚ ਨਫਾ ਨਾ ਆਉਂਦਾ ਤੇ ਕਿਸੇ ਨੇ ਵੀ ਪਾਪ ਨਹੀਂ ਕਰਨਾ ਸੀ ਨਫਾ ਹੈ ਰਸ ਹੈ ਪਰ ਇਸ ਰਸ ਦੇ ਥੱਲੇ ਜਿਸ ਨੂੰ ਬੇਰਸੀ ਦਿਖਾਈ ਦੇ ਜਾਏ ਕਿ ਸਤ ਸੰਗ ਤੋਂ ਬਿਨਾ ਨਹੀਂ ਹੋ ਸਕਦੀ ਇਹ ਜੱਬ ਤੱਕ ਤੋਂ ਬਿਨਾ ਨਹੀਂ ਹੋ ਸਕਦੀ ਕਿਸ ਦਾ ਇਸ ਨੂੰ ਨਹੀਂ ਪਤਾ ਤਾਂ ਗੁਰਬਾਣੀ ਕਹਿੰਦੀ ਹਾਂ ਇਹ ਗੱਲ ਇਹ ਨਹੀਂ ਜਾਣਦਾ ਅਨਜਾਨਤ ਬਿਖਿਆ ਮੇ ਰਚੇ ਜੇ ਜਾਣਤ ਆਪਨ ਆਪ ਬਚੇ ਇਸ ਗੱਲ ਨੂੰ ਇਹ ਨਹੀਂ ਜਾਣਦਾ ਇਸ ਨੂੰ ਇਹ ਨਹੀਂ ਪਤਾ ਇਸ ਨੂੰ ਇਹ ਪਤਾ ਹੈ ਕਿ ਪਾਪ ਦੇ ਚੱਕਰਸ ਹੈ ਨਫਾ ਹੈ ਔਰ ਅਜੇ ਇਸ ਨੂੰ ਇਹ ਨਹੀਂ ਪਤਾ ਕਿਸ ਨਫੇ ਦੇ ਵਿੱਚ ਕਿਤਨਾ ਕੁ ਨੁਕਸਾਨ ਹੈ ਇਸ ਰਸ ਦੇ ਵਿੱਚ ਕਿੰਨੀ ਬੇਰਸੀ ਹੈ ਮਿੱਠਾ ਕਰਕੇ ਖਾਇਆ ਕੌੜਾ ਉਪਜਿਆ ਸਾਦ ਇਸ ਮਿਠਾਸ ਦੇ ਵਿੱਚ ਕਿੰਨੀ ਕੁੜਤਨ ਹੈ ਪਰ ਕੁੜਤਨ ਤੇ ਅਜੇ ਆਵੇਗੀ ਨਾ ਪਹਿਲੇ ਤੇ ਮਿਠਾਸ ਹੈ ਤੋਂ ਮਿਠਾਸ ਪ੍ਰਭਾਵਿਤ ਕਰਦੀ ਹੈ ਹਜ਼ਾਰਾਂ ਸਤਸੰਗੀਆਂ ਨੇ ਮੈਨੂੰ ਆਖਿਆ ਉਹਣਾ ਭਾਰਤ ਦੇਸ਼ ਤੇ ਬਾੜਵੀ ਗੈਨੇ ਜੀ ਬੇਈਮਾਨ ਮੌਜਾਂ ਤੇ ਕਰ ਦੇਣਾ ਅਸੀਂ ਇਮਾਨਦਾਰ ਦੁਖੀ ਤੇ ਹੁਣ ਜਿਸ ਨੂੰ ਬੇਈਮਾਨੀ ਦੇ ਵਿੱਚ ਮੌਜਾਂ ਦਿਖਾਈ ਦਿੰਦੀਆਂ ਨੇ ਕਿ ਇਮਾਨਦਾਰ ਕਿੰਨੇ ਦਿਨ ਤੱਕ ਰਹੇਗਾ ਕਿੰਨੇ ਦਿਨ ਤੱਕ ਰਹੇਗਾ ਯਾ ਇਹਦਾ ਇਮਾਨਦਾਰ ਹੋਣਾ ਝੂਠ ਨਹੀਂ ਤੇ ਹੁਰ ਕੀ ਹੈ ਪਖੰਡ ਨਹੀਂ ਤੇ ਹੁਰ ਕੀ ਹੈ ਕਿਉਂਕਿ ਇਹਨੂੰ ਮੌਜਾਂ ਤੇ ਬੇਈਮਾਨੀ ਹੀ ਦਿਖਾਈ ਦਿੰਦੀ ਹੈ ਪਤਾ ਨਹੀਂ ਕਿਤਨੇ ਨੇ ਮੈਨੂੰ ਆਖਿਆ ਇਹ ਠੱਗ ਇਹ ਦੁਸ਼ਟ ਇਕ ਜੋਰ ਇਕ ਗੁਨਾਹਗਾਰ ਮੌਜਾਂ ਪੈਮਾਨਦੇ ਰਸ ਪੈ ਲੈਂਦੇ ਨਾ ਆਨੰਦ ਪੈ ਲੈਂਦੇ ਨਾ ਅਸੀਂ ਦੁਖੀ ਆ ਤੂੰ ਹੁਣ ਜਿਸ ਨੂੰ ਬੇਈਮਾਨੀ ਦੇ ਠੱਗੀ ਦੇਚ ਅਨਰਥ ਦੇਚ ਧੋਖਿਆਂ ਦੇਚ ਆਨੰਦ ਦਿਖਾਈ ਦਿੰਦਾ ਇਸ ਮਨੁੱਖ ਦਾ ਧਾਰਮਿਕ ਹੋਣਾ ਤੇ ਗੁਰਦੁਆਰੇ ਆਣਾ ਸਿਵਾਏ ਪਖੰਡ ਤੋਂ ਹੁਰ ਕੀ ਹੈ ਕਿਉਂਕਿ ਮੌਜਾਂ ਤੇ ਪਾਪ ਦੇਚ ਨੇ ਕੋਈ ਪੁੰਨ ਦੇਚ ਛੋੜੀ ਨੇ ਆਨੰਦ ਤੇ ਪਾਪ ਦੇਚ ਹੈ اور میں عرض کر رہا ہے پہلی سٹیج دے چھ میٹھا کر کے کھایا کھان لگے ہیں میٹھا ہے بہت میٹھا ہے پنجاب اس دا کوڑا ہے لیکن کھان لگے ہیں تے میٹھا ہے کرن لگے ہیں تے نفع ہے تے جے পাপ کرن لگے ہیں نفع ہی نفع ہے تو کی لوڑے پون کرن دی ਪੁਣ ਕਰਨ ਲੱਗਿਆ ਹੁਣ ਮੈਂ ਅਰਜ਼ ਕਰਾਂ ਪਹਿਲੇ ਘਾਟਾ ਹੀ ਹੈ ਕੋਈ ਨਫਾ ਨਹੀਂ ਹੈ ਪੁਣ ਕਰਨ ਲੱਗਿਆ ਪਹਿਲੇ ਘਾਟਾ ਹੈ ਨਫਾ ਬਾਅਦ ਦੇ ਚੈ ਪਿਤਾ ਕਲਿਆਨ ਦਾਸ ਨੇ ਖਿੱਚ ਕੇ ਦੋ ਥੱਪੜ ਗੁਰਨਾਨਕ ਨੂੰ ਮਾਰੇ ਤੂੰ ਤੇ 20 ਰੁਪਏ ਵੀ ਗਵਾ ਕੇ ਆ ਗਏ ਇਹ ਤੇ ਗਵਾ ਕੇ ਆ ਗਏ ਘਾਟਾ ਘਾਟਾ ਹੀ ਪਾ ਕੇ ਆ ਗਏ ਤੈਨੂੰ ਮੈਂ ਕਿਹਾ ਸੀ 20 ਦੇ 200 ਬਣਾ ਤੂੰ ਤੇ 20 ਵੀ ਗਵਾ ਕੇ ਆ ਗਏ ਗਾਟਾ ਪਰ ਕੌਣ ਦੱਸੇ ਉਹ 20 ਰੁਪਏ ਦੀ ਬਰਕਤ ਕਿ ਦੁਨੀਆ ਭਰ ਦੇ ਗੁਰਦਵਾਰਿਆਂ 'ਚ ਲੰਗਰ ਪੈ ਚੱਲਦੇ ਨੇ ਲੰਗਰ ਹੀ ਤੇ ਚਲਾਇਆ ਸੀ ਉਹ 20 ਰੁਪਏ ਪੱਲੀ ਬੋਤ ਨੇ ਉਹ ਚੱਲ ਰਹੇ ਨੇ ਗੁਰਰਾਣਕ ਦੇ ਘਰ ਤੇ 20 ਰੁਪਏ ਦੀ ਬਰਕਤ ਨਾ ਮਸਜਿਦ ਦੇ 'ਚ ਰੋਟੀ ਮਿਲਦੀ ਐ ਨਾ ਮੰਦਿਰ ਦੇ 'ਚ ਨਾ ਬੋਧ ਮਠਾਂ ਦੇ 'ਚ ਮਿਲਦੀ ਐ ਨਾ ਜੈਨ ਧਰਮ ਸਥਾਨਾਂ ਦੇ 'ਚ ਭਾਵੇਂ ਸੋਨੇ ਦੇ ਮੰਦਰ ਬਣਿਆ ਨੇ ਭਾਵੇਂ ਮਾਰਬਲ ਲੱਗਿਆ ਐ ਭਾਵੇਂ ਕੀਮਤੀ ਨੇ ਪਰ ਭੁੱਖੇ ਲਈ ਅੰਨ ਲੋੜਵੰਦੇ ਲਈ ਅੰਨ ਤੇ ਗੁਰਦੁਆਰਿਆਂ 'ਚ ਹੀ ਔਰ ਕਿਧਰੇ ਵੀ ਨਹੀਂ ਹੈ। 20 ਰੁਪਏ ਦੀ ਬਰਕਤ। ਪਰ ਪਹਿਲੇ ਤੇ ਘਾਟਾ ਹੀ ਦਿਖਾਈ ਦਿੱਤਾ ਹੈ। ਉਹਨਾਂ ਦੇ 'ਚ ਪਹਿਲੇ ਘਾਟਾ ਹੈ। ਪਾਪ ਦੇ 'ਚ ਪਹਿਲੇ ਨਫਾ ਹੈ। ਪਾਪ ਦੇ 'ਚ ਆਖਿਰ ਦੇ 'ਚ ਘਾਟਾ ਹੈ। ਪੁੰਨ ਦੇ 'ਚ ਆਖਿਰ ਦੇ 'ਚ ਨਫਾ ਹੀ ਨਫਾ ਹੈ। ਤਾਂ ਹੁਣ ਕੋਈ ਆਖਿਰ ਤੱਕ ਆਪਣੀ ਨਿਗਾਹ ਲਹਿ ਜਾਏ ਪੁੰਨ ਵਿੱਚ ਅਖੀਰ ਦੇ ਵਿੱਚ ਵੇਖੇ ਤੇ ਪਾਪ ਦੇ ਵਿੱਚ ਅਖੀਰ ਦੇ ਵਿੱਚ ਵੇਖੇ ਪਰ ਅਖੀਰ ਤੱਕ ਦ੍ਰਿਸ਼ਟੀ ਜਾਂਦੀ ਨਹੀਂ ਮਨੋ ਕਿਤਨਾ ਦੂਰ ਦ੍ਰਿਸ਼ਟ ਹੈ ਨਹੀਂ ਇਸ ਵਾਸਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਅਨਜਾਨਤ ਬਿਖਿਆ ਮੈਂ ਰਚੇ ਇਹ ਜਾਣਕਾਰੀ ਨਹੀਂ ਹੈ ਕਿਉਂਕਿ ਅਖੀਰ ਤੱਕ ਇਸ ਦੀ ਨਿਗਾਹ ਨਹੀਂ ਜਾਂਦੀ ਇਹਨੂੰ ਇਹ ਦਿਸਦਾ ਹੈ ਕਿ ਜੋ ਮੈਂ ਕਰ ਰਿਹਾ ਤੇ ਨਫਾ ਹੈ ਬੜਾ ਭਾਰੀ ਨਫਾ ਹੈ ਧੋਖਾ ਦੇ ਕੇ ਮੈਨੂੰ ਬੜਾ ਲਾਗ ਹੈ ਝੂਠ ਬੋਲ ਕੇ ਮੈਨੂੰ ਬੜੀ ਖੁਸ਼ੀ ਮਿਲੀ ਹੈ ਬੜਾ ਨਫਾ ਮਿਲੇ ਹੈ ਜ਼ੁਲਮ ਕਰਕੇ ਤਸ਼ੱਦਦ ਕਰਕੇ ਬਹੁਤ ਮੌਜਾਂ ਨੇ ਬਹੁਤ ਮੌਜਾਂ ਨੇ ਮੈਂ ਇੱਕ ਪੁਲਸੀਏ ਦੀ ਜ਼ੁਬਾਨੀ ਸੁਣਿਆ ਪੰਜਾਬ ਦੇ ਵਿੱਚ 14 ਨੂੰ ਟਿਕਾਣੇ ਲਾ ਕੇ ਆਇਆ ਹੱਸਦੇ ਆਇਆ ਖੁਸ਼ ਅ 14 ਨੂੰ ਟਿਕਾਣੇ ਲਾ ਕੇ ਆਇਆ ਉਹਨੂੰ ਨਹੀਂ ਪਤਾ ਸੀ ਮੈਂ ਪਿੱਛੇ ਖੜਾ ਅ 14 ਨੂੰ ਟਿਕਾਣੇ ਲਾ ਕੇ ਆਇਆ ਉਹ ਟਿਕਾਣੇ ਲਾ ਕੇ ਆਇਆ ਖੁਸ਼ ਡਿੰਗਾ ਪੇ ਹਮਾਰੇ ਉਹਨੂੰ ਕਿਦਰੇ ਇਨਾਮ ਵੀ ਮਿਲੇ ਉਹਨਗੇ ਨਫਾ ਪਾਪ ਦੇ ਚ ਪਹਿਲੇ ਨਫਾ ਹੈ ਸਭ ਜਗ੍ਹਾ ਨਫਾ ਹੈ ਔਰ ਆਪਣੇ ਆਪਣੇ ਢੰਗ ਦੇ ਪਾਪ ਨੇ ਦੇ ਵੀ ਮਰਜ਼ ਕਰਦੇ ਆ ਆਪਣੇ ਹੀ ਆਪਣੇ ਡੰਗ ਦੇ ਗੁਨਾਹ ਨੇ ਪਰ ਸਾਰੀ ਦੁਨੀਆ ਚ ਨੇ ਪਾਪ ਦੇ ਚ ਪਹਿਲੇ ਨਫਾ ਹੈ ਅਖੀਰ ਦੇ ਚ ਨੁਕਸਾਨ ਹੈ ਉਹਨਾਂ ਦੇ ਚ ਪਹਿਲੇ ਨੁਕਸਾਨ ਹੈ ਅਖੀਰ ਦੇ ਚ ਨਫਾ ਹੈ ਤੋ ਹੁਣ ਅਖੀਰ ਤੱਕ ਕਿਸ ਦੀ ਨਿਗਾਹ ਜਾਂਦੀ ਹੈ ਇਤਨਾ ਦੂਰ ਦ੍ਰਿਸ਼ਟ ਕੌਣ ਹੈ ਦੇ ਲੰਮੀ ਨਦਰ ਨੇ ਹਾਲੀਏ ਮਹਾਰਾਜ ਕਹਿੰਦੇ ਬੜੀ ਲੰਬੀ ਨਿਗਾਰਕ ਦੂਰ ਤੱਕ ਵੇਖ ਕਿ ਤੇਰਾ ਕੀਤਾ ਹੋਇਆ ਕਿਥੇ ਤੱਕ ਪਹੁੰਚੇਗਾ ਦੂਰ ਤੱਕ ਵੇਖ ਦੂਰ ਤੱਕ ਨਹੀਂ ਵੇਖਦਾ ਥੋੜਾ ਵੇਖਦਾ ਮੈਂ ਕੀਤਾ ਇਹਦੇ ਨਫਾ ਤਾਂ ਇਹੀ ਕਰਨਾ ਹੈ ਕਿਉਂਕਿ ਇਹਦੇ ਵਿੱਚ ਨਫਾ ਹੈ ਦੁਨਿਆਵੀ ਨਫਾ ਹੈ ਪਰ ਅਧਿਆਤਮਕ ਘਾਟਾ ਹੈ ਰੋਹਾਨੀ ਘਾਟਾ ਹੈ ਉਹ ਨਹੀਂ ਦਿਖਾਈ ਦਿੰਦਾ ਮਿੱਠਾ ਕਰਕੇ ਖਾਇਆ ਅਗਰ ਪਾਪ ਦੇ ਵਿੱਚ ਮਿਠਾਸ ਨਾਵੇ ਤੇ ਕਿਸੇ ਨੇ ਖਾਣਾ ਵੀ ਨਹੀਂ ਭਾਵ ਕਿਸੇ ਨੇ ਕਰਨਾ ਵੀ ਨਹੀਂ ਪਾਪ ਦੇ ਵਿੱਚ ਬਹੁਤ ਵੱਡੀ ਮਿਠਾਸ ਹੈ ਇਹ ਮਿਠਾਸ ਚੰਗੇ ਚੰਗੇ ਪੁਨੀਤ ਤੇ ਸਤਸੰਗੀਆਂ ਨੂੰ ਪ੍ਰੇਰਦਾ ਹੀ ਹੈ ਕਿਉਂਕਿ ਮੈਨੂੰ ਸਾਰੀ ਦੁਨੀਆ 'ਚ ਮਿਲਦੇ ਨੇ ਗੈਨੇ ਜੀ ਉਹ ਝੂਠੇ ਤੇ ਮੌਜਾਂ ਪੈ ਕਰਦੇ ਨੇ। ਉਹ ਬੇਈਮਾਨ ਤੇ ਆਨੰਦ ਪੈ ਮੰਨਦੇ ਨੇ। ਉਹ ਦਗਾਵਾਜ਼ ਪਾਪੀ ਤੇ ਮੌਜਾਂ ਪੈ ਕਰਦੇ ਨੇ। ਅਸੀਂ ਦੁਖੀ ਹਾਂ। ਤੇ ਜਿਹਨੂੰ ਹੁਣ ਪੁੰਨ ਦੇ 'ਚ ਦੁੱਖ ਹੀ ਦੁੱਖ ਦਿਖਾਈ ਦਿੰਦਾ ਹੈ ਤੇ ਪਾਪ ਦੇ 'ਚ ਮਜ਼ਾ ਹੀ ਮਜ਼ਾ ਦਿਖਾਈ ਦਿੰਦਾ ਹੈ, ਇਹ ਬੰਦਾ ਕਿੰਨੇ ਦਿਨ ਤੱਕ ਪੁੰਨ ਕਰੇਗਾ? ਪਰ ਇਸ ਦੇ ਪੁੰਨ ਛੇਤੀ ਪਾਪ ਦੇ ਜ ਬਦਲਣ ਵਾਲੇ ਨੇ। एक धक्का लगेगा पापी हो जाएगा और की है हां हो सकता है कि छोटे नफे कोई पाप ना करे वे नफे करेगा कर लेगा ये भी मैं उस कर दिया